ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to the new vlog। ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ ਨਵੇਂ ਵਲੌਗ ਦੇ ਵਿੱਚ। ਹੁਣ ਮੇਰੀ ਤਬੀਅਤ ਠੀਕ ਆ, ਕੱਲ ਥੋੜੀ ਖਰਾਬ ਸੀਗੀ ਤੇ ਮੈਨੂੰ ਇਦਾਂ ਹੁੰਦਾ ਕਿ ਮੈਨੂੰ ਡਰਾਮੇ ਨਹੀਂ ਕਰਨੇ ਆਉਂਦੇ। ਮਤਲਬ ਜਦੋਂ ਖਰਾਬ ਆ ਤਬੀਅਤ, ਮੈਂ ਕੁਝ ਨਹੀਂ ਕਰ ਸਕਦੀ। ਦਵਾਈ ਲੈ ਲੈਣੀ, ਥੋੜੀ ਦੇਰ ਆਰਾਮ ਕਰਦੀ ਆ, ਫਿਰ ਮੈਂ ਠੀਕ ਹੋ ਜਾਂਦੀ, ਫਿਰ ਮੈਂ ਉੱਠ ਕੇ ਖੜੀ ਹੋ ਜਾਂਦੀ ਆ। ਮਤਲਬ ਮੈਨੂੰ ਫਾਲਤੂ ਦੇ ਡਰਾਮੇ ਨਹੀਂ ਕਰਨੇ ਆਉਂਦੇ, ਠੀਕ ਆ। ਔਰ ਮੇਰੀ ਟੀ-ਸ਼ਰਟ ਦੇਖੋ, ਮਤਲਬ ਮੇਰੀ ਨਹੀਂ, ਮੇਰੇ ਦੇਵ ਜੀ ਦੀ ਟੀ-ਸ਼ਰਟ ਆ। ਹੁਣ ਮੈਂ ਗਰਮੀਆਂ ਗਰਮੀਆਂ ਤੁਹਾਨੂੰ ਇਸੇ ਟੀ-ਸ਼ਰਟ 'ਚ ਜ਼ਿਆਦਾਤਰ ਦਿਖੂੰਗੀ, ਕਿਉਂਕਿ ਮੈਨੂੰ ਖੁੱਲੀ ਡੁੱਲੀ ਮੈਨੂੰ ਬਹੁਤ ਵਧੀਆ ਲੱਗਦੀ ਹੈ, ਇਸ 'ਚ ਰਾਹਤ ਮਿਲਦੀ ਆ। ਤੇ ਘਰ ਦਾ ਕੰਮ ਕਰ ਰਹੀ ਆ ਮੈਂ ਸਵੇਰੇ ਸਵੇਰੇ। ਚੱਦਰ ਚੱਕਾਂਗੇ। ਆ ਰਿਹਾ ਸਾਡਾ ਪੈਰੀ ਘੁੰਮਦਾ ਪਿਆ, ਇਹ ਨਾ ਇੱਧਰ ਉੱਧਰ ਘੁੰਮਦਾ ਰਹਿੰਦਾ, ਕਦੀ ਰਸੋਈ 'ਚ ਬਹਿ ਰਿਹਾ, ਕਦੀ ਬਾਥਰੂਮ 'ਚ, ਕਦੀ ਕਮਰੇ 'ਚ। ਹੁਣ ਇਹਨੇ ਇਦਾਂ ਹੀ ਘੁੰਮਦੇ ਰਹਿਣਾ ਸਾਰੀ ਦਿਹਾੜੀ। ਤੇ ਬਹੁਤ ਦਿਨ ਹੋ ਗਏ ਸੀ ਚੱਦਰ ਨੂੰ। ਵੈਸੇ ਵੀ ਇਹ ਸਰਦੀਆਂ ਵਾਲੀ ਚੱਦਰ ਆ, ਹੁਣ ਇਸ 'ਚ ਗਰਮੀ ਲੱਗਣ ਲੱਗ ਗਈ ਆ ਤੇ ਇਹਨੂੰ ਆਪਾਂ ਚੱਕ ਦਿੰਦੇ ਹਾਂ। ਝਾੜੂ ਲੱਗ ਚੁੱਕਿਆ, ਭਾਂਡੇ ਵੀ ਮੈਂ ਮਾਂਜ ਲਏ ਹੋਏ ਆ ਤੇ ਕੱਪੜੇ ਵਾਲੀ ਮਸ਼ੀਨ ਲਾਈ ਹੋਈ ਹੈ, ਮੈਂ ਨਾਲ ਨਾਲ ਕੱਪੜੇ ਧੋ ਰਹੀ ਹਾਂ। ਉਸ ਤੋਂ ਬਾਅਦ ਮੈਂ ਕੱਪੜੇ ਧੋਣ ਤੋਂ ਬਾਅਦ ਨਹਾਉਂਗੀ ਤੇ ਇਹਦੇ 'ਚ ਆਪਾਂ ਗਰਮੀ ਦੀਆਂ ਚਾਦਰਾਂ ਕੱਢ ਲੈਂਦੇ ਬੈੱਡ 'ਚ, ਜੋ ਕਿ ਮੈਂ ਹਜੇ ਤੱਕ ਕੱਢੀਆਂ ਨਹੀਂ ਹੋਈਆਂ ਹੈਗੀਆਂ। ਓ ਮਾਈ ਗੋਡ, ਓ ਸ਼ਿਟ, ਬਹੁਤ ਭਾਰਾ ਬੈੱਡ ਆ ਸਾਡਾ। ਆ ਰਹੀਆਂ ਅਸੀਂ ਇਦਾਂ ਗੰਢਾਂ 'ਚ ਸਮਾਨ ਬੰਨ ਬੰਨ ਕੇ ਰੱਖਦੇ ਆ। ਇਹਦੀਆਂ ਸਾਡੀਆਂ ਗਰਮੀ ਦੀਆਂ ਚਾਦਰਾਂ, ਇਹ 'ਚ ਕੰਬਲ ਰੱਖਦਾ ਮੰਮੀ। ਮੈਂ ਉਧਰਲੇ ਕਮਰੇ 'ਚ ਕੰਬਲ ਲੈ ਕੇ ਆਉਂਦੀ ਹਾਂ। ਆਜੋ। ਇਹਦੇ ਸਰਦੀਆਂ ਦੇ ਕੰਬਲ, ਇਹਨਾਂ ਨੂੰ ਵਿੱਚ ਰੱਖਣਾ ਸੀਗਾ, ਹਜੇ ਤੱਕ ਰੱਖਿਆ ਨਹੀਂ ਹੈਗਾ। ਇਹ ਧੋਤੇ ਹੋਏ ਕੰਬਲ ਆ। ਸੌਰੀ ਮੰਮੀ, ਹੁਣ ਮੈਨੂੰ ਇਦਾਂ ਹੀ ਰੱਖਣੇ ਪੈਣੇ ਆ। ਰੱਖਦਾ ਮੰਮੀ, ਕਿੱਧਰ ਕੈਮਰਾ ਕੀਤਾ ਦਿਖ ਰਿਹਾ ਕਿ ਨਹੀਂ? ਪਹਿਲਾਂ ਇਦਾਂ ਹੀ ਕਿਤੇ ਵੀ ਕੈਮਰਾ ਰੱਖ ਦੋ ਹੈ। ਨੀਚੇ ਇਹਦੇ ਕੱਪੜਾ ਵਿਛਾ ਦਿੰਦੀ ਹਾਂ। ਇਹਦੇ 'ਚ ਵੀ ਮੈਨੂੰ ਲੱਗਦਾ ਚਾਦਰਾਂ ਹੀ ਪਈਆਂ। ਹਾਂ, ਇਹਦੇ 'ਚ ਵੀ ਗਾਇਸ ਚਾਦਰਾਂ ਪਈਆਂ ਹੋਈਆਂ। ਇਹ ਉਫ, ਇਹ ਥੱਲੇ ਇੱਕ ਹੋਰ ਕੱਪੜਾ ਵਿਛਾ ਦਿੰਨੇ ਆ, ਸਾਫ਼ ਸਾਫ਼ ਵਾਲਾ। ਇੱਥੇ ਲਪੇਟ ਦੇਣੀ ਕੰਬਲਾਂ ਨੂੰ, ਗੰਦੇ ਨਹੀਂ ਹੋਣਗੇ। ਹੈ ਠੀਕ ਆ। ਮੈਨੂੰ ਅੰਦਰ ਹੀ ਜਾਣਾ ਪੈਣਾ ਬੈੱਡ ਦੇ। ਹਜੇ ਸਾਫ਼ ਕਰਨ ਦਾ ਟਾਈਮ ਮੇਰੇ ਕੋਲ ਹੈ ਨਹੀਂ, ਫਿਰ ਕਿਸੇ ਦਿਨ ਨਾ ਇਕੱਲੇ ਬੈੱਡ ਹੀ ਸਾਫ਼ ਕਰੂੰਗੀ ਖੁੱਲਾ ਟਾਈਮ ਕੱਢ ਕੇ, ਕਿਉਂਕਿ ਮੈਂ ਉੱਧਰ ਮਸ਼ੀਨ ਵੀ ਲਾਈ ਹੋਈ ਆ। ਚਲੋ ਮੈਂ ਇਹਦੇ 'ਚ ਕਵਰ ਕਰਤਾ। ਹੁਣ ਦੂਸਰਾ ਕੰਬਲ ਇੱਧਰ ਆ ਜਾਊਗਾ? ਆਣਾ ਨਹੀਂ ਨਾ, ਨਹੀਂ ਆਣਾ। ਦੂਜੇ ਕੰਬਲ ਨੂੰ ਇਹਦੇ 'ਚ ਪਾ ਦਿੰਨੇ ਆ ਤਾਂ ਕਿ ਇਹ ਕੰਬਲ ਗੰਦੇ ਨਾ ਹੋਣ, ਕਿਉਂਕਿ ਇਹ ਧੋਤੇ ਹੋਏ ਕੰਬਲ ਆ। ਸਾਰੀਆਂ ਸਰਦੀ ਦੀਆਂ ਚਾਦਰਾਂ ਆਪਾਂ ਵਿੱਚ ਰੱਖ ਦਿੰਨੇ ਆ। ਉਹ ਗੰਦੀ ਚਾਦਰ ਇਹ ਧੋਣ ਵਾਲੀ ਆ। ਚਲੋ ਜੀ, ਸਾਡੇ ਕੰਬਲ ਹੋ ਗਏ ਸੇਫ। ਮਿੱਟੀ ਬਹੁਤ ਆ ਜਾਂਦੀ ਬੈੱਡ 'ਚ। ਕਰੂੰਗੀ ਇਹਨੂੰ, ਕੱਢਦੀ ਆ ਇਹਦੇ ਲਈ ਵੀ ਟਾਈਮ, ਸਪੈਸ਼ਲੀ ਟਾਈਮ ਵੱਖਰਾ। ਤੇ ਦੇਖਦੇ ਆ ਗਰਮੀ ਦੀਆਂ ਚਾਦਰਾਂ। ਵਾਓ, ਇਹ ਮੇਰੀ ਫੇਵਰੇਟ ਚਾਦਰ ਆ, ਪਿੰਕ। ਇਹ ਵਾਲੀ, ਅੱਜ ਇਹ ਵਾਲੀ ਵਿਛਾਵਾਂ। ਮੇਰੇ ਕੋਲ ਜ਼ਿਆਦਾ ਵਾਈਟ ਔਰ ਪਿੰਕ ਬੈੱਡ ਸ਼ੀਟਸ ਨੇ, ਇਹ ਵੀ ਵਾਈਟ।
ਇਹ ਵੀ ਪਿੰਕ। ਮੈਂ ਸਾਰੀਆਂ ਕੱਢ ਲਈਆਂ ਆਪਾਂ ਗਰਮੀ ਦੀਆਂ ਬੈੱਡ ਸ਼ੀਟ। ਉਤਰੀ ਅੱਜ ਮੈਂ ਗ੍ਰੀਨ ਵਾਲੀ ਵਿਛਾਉਂਗੀ। ਇਹ ਧੋਣ ਵਾਲੀਆਂ ਇਹਦੇ ਚ ਵੀ। ਇਹ ਮੇਰੇ ਗਲਵਜ਼, ਹੈਂਡ ਗਲਵਜ਼, ਜਿਹੜੇ ਮੈਂ ਕਦੀ ਪਾਏ ਨਹੀਂ, ਬਹੁਤ ਘੱਟ ਪਾਏ ਆ। ਇਹ ਮੇਰੇ ਦੇਰ ਦਾ ਕੱਛਾ ਮੰਗਦੇ ਸੀਗੇ। ਦੇਖਿਆ ਇਹਦੇ ਚ ਵੀ ਕਿਹੜੇ ਕਿਹੜੇ ਆ। ਇਹਦੇ ਚ ਵੀ ਬੈੱਡ ਸ਼ੀਟਸ ਨੇ ਆ, ਉਹਦੇ ਨਾਲ ਦੇ ਕਵਰ ਆ। ਇਹ ਬਲੂ ਨਾਲ ਦੇ, ਇਹ ਵੀ ਬੈੱਡ ਸ਼ੀਟ ਆ, ਇਹ ਵੀ ਵਾਈਟ ਵਾਲੀ। ਉਹ ਇੱਧਰ ਵੀ ਬੈੱਡ ਸ਼ੀਟਸ, ਇਹ ਵੀ ਗ੍ਰੀਨ। ਇਹ ਬਹੁਤ ਪੁਰਾਣੀ ਬੰਬੇ ਟਾਈਮ ਦੀ ਬੈੱਡ ਸ਼ੀਟ ਆ। ਮੈਨੂੰ ਬੈੱਡ ਸ਼ੀਟ, ਕਰੋਕਰੀ ਦਾ ਬਹੁਤ ਜ਼ਿਆਦਾ ਸ਼ੌਂਕ ਆ। ਇਹ ਵਾਲੀ ਕਾਰਟੂਨ ਵਾਲੀ, ਸ਼ਿਨਚੈਨ ਵਾਲੀ, ਡੋਗੀ ਵਾਲੀ, ਇਹ ਮੈਂ ਸਪੈਸ਼ਲ ਆਪਣੇ ਬੱਚਿਆਂ ਲਈ ਲਈ ਸੀ, ਉਹਨਾਂ ਦੇ ਰੂਮ 'ਚ ਵਿਛਾਉਣ ਲਈ। ਇਹ ਵੀ ਕਾਫੀ ਪੁਰਾਣੀ ਬੈੱਡ ਸ਼ੀਟ ਆ। ਉਹ ਇੱਕ ਹੋਰ ਆ, ਇੱਕ ਆ ਭਾਰੀ ਵਾਲੀ। ਇਹਨੂੰ ਜਦੋਂ ਧੋਨੀ ਆ ਨਾ ਮੈਂ, ਹਾਏ ਮੇਰੀ ਜਾਨ ਨਿਕਲ ਜਾਂਦੀ ਆ। ਚੁੰਨੀ ਚਾਹੀਦੀ ਮੰਮੀ? ਆਹ ਆ ਕਾਟਨ ਦੀ ਆ, ਰੈੱਡ ਵਾਲੀ। ਇਹ ਮੇਰੇ ਦੁਪੱਟੇ, ਇਹ ਫੁਲਕਾਰੀ ਵਾਲਾ ਬਲੈਕ ਕਲਰ ਦਾ ਦੁਪੱਟਾ ਇਦਾਂ ਹੀ ਪਿਆ ਹੋਇਆ ਵਾ। ਬਹੁਤ ਹੀ ਜ਼ਿਆਦਾ ਨਾ ਹੈਵੀ ਆ, ਵੱਡਾ, ਮੈਂ ਘੱਟ ਹੀ ਯੂਜ਼ ਕਰਦੀ ਆ। ਇਹ ਰੈੱਡ ਕਾਟਨ ਦੀ, ਇਹ ਮੇਰੇ ਜਿਹੜਾ ਸੂਟ ਲਿਆਂਦਾ ਉਹਦੇ ਨਾਲ ਮੈਚ ਹੋ ਜੂਗੀ ਨਾ। ਹਾਂ, ਇਹਨੂੰ ਬਾਹਰ ਕੱਢ ਲੈਂਦੀ ਆ। ਇਹ ਵੀ ਯੈਲੋ ਵਾਲਾ ਦੁਪੱਟਾ। ਇਹ ਮੇਰੇ ਯੈਲੋ ਸੂਟ ਇਹ ਨਹੀਂ ਯੂਜ਼ ਕਰਨਾ, ਬਸ ਬਾਕੀ ਰੱਖ ਦੋ। ਇਹ ਗਰਮੀ ਚ, ਹਾਂ, ਇਹ ਵੀ ਇਹਨਾਂ ਦਾ ਪਰਨਾ। ਬਸ।
ਉਹ ਜਿਹੜੀ ਚਾਦਰਾਂ ਦੂਜੀਆਂ ਪਈਆਂ, ਉਹ ਵੀ ਰੱਖ ਦੇ ਸਰਦੀ ਵਾਲੀਆਂ ਇੱਥੇ ਆ ਜਾ।
ਉਹ ਤਾਂ ਉੱਪਰ ਲੈਣੀਆਂ ਹੁੰਦੀਆਂ ਨਾ, ਏਸੀ ਚੱਲੂਗਾ ਹੁਣ ਗਰਮੀਆਂ 'ਚ, ਉਹ ਉੱਪਰ ਲੈਣ ਦੇ ਕੰਮ ਆ ਜਾਂਦੀਆਂ। ਓ ਸ਼ਿਟ, ਟੁੱਟ ਗਿਆ ਬੈੱਡ।
ਆ ਸਾਰੇ ਗੱਦੇ ਦੇ ਥੱਲੇ ਲਿਫਾਫੇ ਕੌਣ ਕੌਣ ਰੱਖਦਾ? ਆ ਦੇਖੋ, ਢੇਰ ਲੱਗੇ ਪਏ ਲਿਫਾਫਿਆਂ ਦੇ, ਜਿਹੜੇ ਵਧੀਆ ਵਾਲੇ ਹੁੰਦੇ ਨਾ, ਜਿੱਦਾਂ ਆਹ ਕੈਰੀ ਬੈਗ, ਇਹ ਮੈਂ ਏਦਾਂ ਬੈੱਡ ਦੇ ਥੱਲੇ ਰੱਖ ਦਿੰਦੀ ਆ। ਇਹ ਵਾਲਾ ਵਧੀਆ ਵਧੀਆ ਜਿਹੜੇ ਬ੍ਰਾਂਡਡ ਹੁੰਦੇ ਆ। ਆ ਵੀ ਵਧੀਆ ਵਾ। ਆ ਅਵਲ ਵਾਲਿਆਂ ਦਾ। ਇੱਕ ਤਾਂ ਇਹ ਗੱਦੇ ਬਹੁਤ ਭਾਰੇ ਆ ਔਰ ਬਿਲਕੁਲ ਵੀ ਸੌਫਟ ਨਹੀਂ ਹੈਗੇ ਇਹ ਗੱਦੇ। ਨਵੇਂ ਗੱਦੇ ਲੈਣ ਵਾਲੇ ਆ। ਮੰਮੀ, ਨਵੇਂ ਗੱਦੇ ਦਵਾ ਦੇ, ਜਿਹੜਾ ਇਦਾਂ ਇੱਕ ਵਾਰੀ ਬੈਠੋ ਤਿੰਨ ਵਾਰੀ ਉਛਲਦਾ ਨਾ, ਉਹ ਵਾਲਾ ਗੱਦਾ ਲੈਣਾ। ਅੱਜ ਕੱਲ ਸਿੰਗਲ ਗੱਦੇ ਚੱਲੇ ਹੋਏ ਹਨਾ, ਉਹ ਵਾਲਾ ਇਦਾਂ ਫਿਰ ਮੈਂ ਇੱਕ ਵਾਰੀ ਬੈਠਿਆ ਕਰੂੰਗੀ, ਤਿੰਨ ਵਾਰੀ ਉਛ ਉਛਲਿਆ ਕਰੂੰਗੀ। ਇਹ ਵੀ ਤੁਸੀਂ ਦਿੱਤੇ ਸੀ ਵਿਆਹ ਤੇ? ਨਹੀਂ,
ਉਧਰਲੇ ਸੀਗੇ।
ਇਹ ਬਹੁਤ ਬੇਕਾਰ ਗੱਦੇ ਆ, ਬਹੁਤ ਹੀ ਬੇਕਾਰ ਕੁਆਲਿਟੀ ਦੇ ਗੱਦੇ ਆ ਇਹ। ਬੈੱਡ ਵੀ ਚੇਂਜ ਕਰਾਉਣ ਵਾਲੇ ਹੋਏ ਪਏ। ਨਵਾਂ ਘਰ ਪਾਵਾਂਗੇ ਨਾ ਮੰਮੀ, ਬੈੱਡ ਬੁੱਡ, ਗੱਦੇ ਗੁੱਦੇ ਸਭ ਕੁਝ ਨਵਾਂ ਲਵਾਂਗੇ। ਆ ਟੁੱਟ ਗਿਆ ਬੈੱਡ, ਲੱਕੜ ਕਿੱਥੋਂ ਟੁੱਟੀ ਹੈ? ਹੁਣ ਝਾੜੂ ਫੇਰ ਲਾਣਾ ਪੈਣਾ। ਕਿੱਥੇ ਰੱਖਾਂ?
ਆ ਫਰਨੈਲ ਪਾ ਦੇ।
ਗਾਇਜ਼, ਮੈਂ ਹੁਣੇ ਸਾਰੇ ਘਰ ਚੋਂ ਫਰਨੈਲ ਦੇ ਚੰਗੀ ਤਰ੍ਹਾਂ ਪੋਚੇ ਲਾ ਕੇ ਹਟੀ ਸੀਗੀ ਔਰ ਇਸ ਪੈਰੀ ਨੇ ਨਾ ਕਮਰੇ ਦੇ ਵਿੱਚ ਪੋਟੀ ਵੀ ਕਰਤੀ ਔਰ ਬਾਥਰੂਮ ਵੀ ਕਰਤਾ। ਦੁਬਾਰਾ ਮੈਂ ਸਫਾਈ ਕਰਨ ਲੱਗੀ ਆ। ਮੇਰਾ ਕੰਮ ਇਹੀ ਹੈ, ਸਾਰੀ ਦਿਹਾੜੀ ਕੁੱਤਾ ਵਾਂਗੂ ਲੱਗੇ ਰਹੋ।
ਇੱਥੇ ਪਾ ਦੇ।
ਗਾਇਜ਼, ਹੁਣ ਵੱਜ ਚੁੱਕੇ ਨੇ ਚਾਰ ਔਰ ਮੈਂ ਨਹਾ ਧੋ ਕੇ ਰੈਡੀ ਹੋ ਗਈ ਸੀ, ਪਰ ਮੈਂ ਬਹੁਤ ਜ਼ਿਆਦਾ ਥੱਕ ਚੁੱਕੀ ਹਾਂ ਔਰ ਹੁਣ ਮੈਂ ਆਪਣੇ ਲਈ ਬਣਾ ਰਹੀ ਹਾਂ ਸੈਂਡਵਿਚ। ਆਹ ਦੇਖੋ, ਬੱਚਿਆਂ ਨੂੰ ਮੈਂ ਪਹਿਲਾਂ ਹੀ ਰੋਟੀ ਖਵਾ ਚੁੱਕੀ। ਮੈਨੂੰ ਪਤਾ ਮੈਨੂੰ ਟਾਈਮ ਲੱਗ ਜਾਣਾ ਸੀਗਾ, ਤਾਂ ਇਸ ਕਰਕੇ ਮੈਂ ਆਪਣੇ ਬੱਚਿਆਂ ਨੂੰ ਪਹਿਲਾਂ ਹੀ ਰੋਟੀ ਖਵਾਤੀ ਸੀ। ਮੈਂ ਹੁਣ ਖਾ ਰਹੀ ਹਾਂ, ਚਾਹ ਬਣਾਈ ਆ, ਨਾਲ ਮੈਂ ਸੈਂਡਵਿਚ ਖਾਊਂਗੀ।
ਦੋ ਸੈਂਡਵਿਚ ਲਾਉਂਗੀ ਮੈਂ, ਕਿਉਂਕਿ ਮੈਨੂੰ ਭੁੱਖ ਬਹੁਤ ਜ਼ਿਆਦਾ ਲੱਗੀ ਹੋਈ ਆ। ਥੋੜਾ ਥੋੜਾ ਹੀ ਮੈਂ ਲਾਉਂਦੀ ਹਾਂ, ਘਿਓ ਜ਼ਿਆਦਾ ਨਹੀਂ ਪਾਉਂਦੀ। ਔਰ ਘਰ ਦੀ ਸਫਾਈ ਸਾਰੀ ਹੋ ਚੁੱਕੀ ਆ, ਪਰ ਫੇਰ ਖਲਾਰਾ ਪੈ ਗਿਆ ਵਿਹੜੇ 'ਚ, ਵਿਹੜਾ ਫੇਰ ਗੰਦਾ ਹੋ ਗਿਆ। ਸਾਡੇ ਘਰ 'ਚ ਇਹੀ ਆ, ਹੁਣ ਸਫਾਈ ਕਰੋ ਦਸ ਮਿੰਟ ਬਾਅਦ ਫੇਰ ਉਹੇ ਜਿਹਾ। ਔਰ ਇੱਧਰ ਮੈਂ ਫੇਰ ਕੱਪੜੇ ਧੋ ਰਹੀ ਹਾਂ। ਇਸ 'ਚ ਮੇਰਾ ਸੂਟ ਜਿਹੜਾ ਮੈਂ ਤਾਰਿਆ ਸੀਗਾ ਔਰ ਬੱਚਿਆਂ ਦੀ ਯੂਨੀਫਾਰਮ ਆ, ਬਸ ਇੱਕ ਗੇੜੇ ਦੇ ਆ ਕੱਪੜੇ ਰਹਿ ਗਏ, ਫਿਰ ਇਹਨਾਂ ਨੂੰ ਧੋਊਂਗੀ ਮੈਂ। ਮੈਂ ਕਿਹਾ ਹੁਣ ਅੱਜ ਲੱਗੀ ਹੋਈ ਤਾਂ ਧੋ ਹੀ ਦੇਵਾਂ। ਵਿਹੜਾ ਫੇਰ ਸਾਰਾ ਗੰਦਾ ਹੋ ਚੁੱਕਿਆ, ਤਿੰਨ ਵਾਰੀ ਮੈਂ ਵਿਹੜੇ ਨੂੰ ਸਾਫ਼ ਕਰ ਚੁੱਕੀ ਹਾਂ, ਪਰ ਇਸ ਘਰ 'ਚ ਕੋਈ ਅਸਰ ਨਹੀਂ ਹੈਗਾ। ਬਾਕੀ ਘਰ ਸਾਫ਼ ਆ, ਹਜੇ ਆ ਵੀ ਚੱਕਣ ਵਾਲੀਆਂ ਜਿਹੜੀਆਂ ਚਾਦਰਾਂ ਕੱਢੀਆਂ ਸੀ, ਹਜੇ ਇਹਨਾਂ ਨੂੰ ਵੀ ਮੈਂ ਸੰਭਾਲਣਾ ਵਾ, ਬੈੱਡ ਸ਼ੀਟ ਵਿਛਾਉਣੀ ਆ, ਹਜੇ ਕਾਫੀ ਸਾਰਾ ਕੰਮ ਪਿਆ ਵਾ। ਮੇਰੇ ਕੰਮ ਕਦੀ ਵੀ ਖਤਮ ਨਹੀਂ। ਓ ਸ਼ਿਟ, ਮੇਰਾ ਸੈਂਡਵਿਚ, ਉਹ ਤੇਰੀ, ਓਹੋ ਯਾਰ, ਆਹਾਂ ਜਲ ਗਿਆ। ਮੈਂ ਭੁੱਲ ਗਈ ਕਿ ਮੈਨੇ ਤਵੇ ਤੇ ਸੈਂਡਵਿਚ ਪਾਇਆ ਹੋਇਆ, ਮੈਨੂੰ ਜਲਿਆ ਹੋਇਆ ਖਾਣਾ ਪੈਣਾ। ਚਾਰ ਵਜੇ ਰੋਟੀ ਖਾਣ ਲੱਗੀ, ਉਹ ਵੀ ਜਲਿਆ ਹੋਇਆ ਸੈਂਡਵਿਚ। ਕਦੇ ਕਦੇ ਨਾ ਮੈਨੂੰ ਆਪਣੇ ਆਪ ਤੇ ਬਹੁਤ ਤਰਸ ਆਉਂਦਾ ਵਾ, ਸੀਰੀਅਸਲੀ ਗਾਇਜ਼। ਮਤਲਬ ਆਪਣੇ ਤੇ ਵੀ ਤਰਸ ਆਉਂਦਾ, ਲੇਡੀਜ਼ ਤੇ ਸਾਰੀਆਂ ਤੇ, ਜਿਹੜੀਆਂ ਸਾਰੀ ਦਿਹਾੜੀ ਕੰਮ ਕਰਦੀਆਂ ਰਹਿੰਦੀਆਂ, ਜਿਨ੍ਹਾਂ ਨੂੰ ਬਿਲਕੁਲ ਵੀ ਵੇਲ ਨਹੀਂ ਮਿਲਦੀ ਹੈਗੀ। ਤੇ ਫਿਰ ਜਿੰਨੇ ਕਹਿਣਾ ਹੁੰਦਾ ਮੂੰਹ ਚੱਕ ਕੇ ਕਹਿ ਦਿੰਦੇ ਨੇ, ਤੁਸੀਂ ਕਰਦੇ ਹੀ ਕੀ ਹੋ ਘਰ 'ਚ, ਕੀ ਕਰਦੇ ਹੋ? ਇਹ ਜਨਾਨੀਆਂ ਦਾ ਕੰਮ ਹੁੰਦਾ ਵਾ ਸਾਰੇ ਘਰ ਨੂੰ ਮੇਨਟੇਨ ਕਰਕੇ ਰੱਖਣਾ, ਸਫਾਈ ਕਰਨੀ, ਸਾਰੇ ਘਰ ਦੇ ਕੰਮ ਕਰਨੇ। ਸੀਰੀਅਸਲੀ ਮੈਨੂੰ ਕਦੀ ਕਦੀ ਆਪਣੇ ਆਪ ਤੇ ਬਹੁਤ ਜ਼ਿਆਦਾ ਤਰਸ ਆਉਂਦਾ ਵਾ, ਕਮਲ ਹਾਏ। ਚਲੋ ਰੱਬ ਨੇ ਸਾਨੂੰ ਲੇਡੀ ਬਣਾਇਆ ਵਾ, ਇੱਕ ਔਰਤ ਬਣਾਇਆ, ਤਾਂ ਔਰਤ ਦੇ ਜਿਹੜੇ ਫਰਜ਼ ਹੁੰਦੇ ਆ ਉਹ ਤਾਂ ਮਰਦੇ ਦਮ ਤੱਕ ਨਿਭਾਉਣੇ ਹੀ ਪੈਣੇ ਆ। ਜੀ ਗਾਇਜ਼, ਹੁਣ ਮੈਂ ਆਪਣੇ ਘਰ 'ਚ ਦੂਸਰੀ ਵਾਰ ਪੋਚਾ ਲਾ ਰਹੀ ਹਾਂ ਔਰ ਚੌਥੀ ਵਾਰ ਮੈਂ ਵਿਹੜਾ ਧੋਇਆ ਵਾ। ਸ਼ਾਮ ਦੇ ਵੱਜ ਚੁੱਕੇ ਪੰਜ ਔਰ ਵਿਹੜੇ 'ਚੋਂ ਵੀ ਮੈਂ ਦੁਬਾਰਾ ਪੋਚਾ ਲਾਉਂਗੀ।
ਟਾਈਮ ਚੈੱਕ ਕਰਾਂ ਪਰਿਓ।
ਟਾਈਮ।
ਗਾਇਜ਼, ਹੁਣ ਵੱਜ ਚੁੱਕੇ ਸ਼ਾਮ ਦੇ ਪੌਣੇ ਛੇ ਔਰ ਹੁਣ ਮੇਰਾ ਕੰਮ ਹੋ ਚੁੱਕਿਆ। ਦੇਖੋ, ਲੋਬੀ ਵੀ ਸਾਫ਼ ਹੋ ਚੁੱਕੀ ਆ, ਵਿਹੜਾ ਵੀ ਸਾਫ਼ ਹੋ ਚੁੱਕਿਆ।
Deep cleaning.
ਵਿਹੜਾ ਅੱਜ ਮੈਂ ਚਾਰ ਵਾਰੀ ਸਾਫ਼ ਕੀਤਾ, ਚਾਰ ਵਾਰੀ ਧੋ ਕੇ ਚਾਰ ਵਾਰੀ ਪੋਚਾ ਲਾਇਆ। ਇਧਰੋਂ ਦੋ ਵਾਰੀ ਪੋਚੇ ਲਾਏ ਆ ਔਰ ਮੇਰਾ ਰੂਮ ਵੀ ਸਾਫ਼ ਹੋ ਚੁੱਕਿਆ। ਹੁਣ ਮੈਂ ਬੈੱਡ ਸ਼ੀਟ ਵਿਛਾਤੀ ਹੋਈ ਆ। ਅੱਜ ਮੇਰੀ ਬੈਂਡ ਵੱਜ ਚੁੱਕੀ, ਬੈਂਡ ਜਿਹਨੂੰ ਕਹਿੰਦੇ ਆ, ਘਰ ਦਾ ਕੰਮ ਕਰ ਕਰਕੇ। ਹਜੇ ਥੋੜੇ ਭਾਂਡੇ ਬਾਕੀ ਆ, ਹਜੇ ਰਸੋਈ ਦੇ ਭਾਂਡੇ ਤੁਹਾਨੂੰ ਦਿਖਾਨੀ ਆ, ਉਹ ਧੋਣ ਵਾਲੇ ਬਾਕੀ ਆ। ਭਾਂਡੇ ਹਜੇ ਧੋਣੇ ਆ। ਔਰ ਤੇ ਮੰਮੀ ਸਵੇਰੇ ਹੀ ਚਲੇ ਗਏ ਸੀਗੇ, ਮੰਮੀ ਬਾਰਾਂ ਵਜੇ ਦੇ ਕਰੀਬ ਸ਼ਾਇਦ ਚਲੇ ਗਏ ਸੀਗੇ। ਇੱਕ ਮਿੰਟ ਵੀ ਅੱਜ ਮੈਂ ਬੈਠ ਕੇ ਨਹੀਂ ਦੇਖਿਆ। ਹੁਣ ਮੈਂ ਭਾਂਡੇ ਧੋਊਂਗੀ, ਫਿਰ ਨਾਲ ਦੀ ਨਾਲ ਰੋਟੀ ਸਬਜ਼ੀ ਦੀ ਤਿਆਰੀ ਕਰਨੀ ਆ, ਕਿਉਂਕਿ ਇਹਨਾਂ ਦੇ ਆਉਣ ਦਾ ਟਾਈਮ ਹੋ ਜਾਂਦਾ, ਫਿਰ ਮੈਨੂੰ ਰੋਟੀ ਸਬਜ਼ੀ ਜਲਦੀ ਬਣਾਉਣੀ ਪੈਣੀ ਆ। ਹਾਏ, ਦੋ ਮਿੰਟ ਬੈਠ ਜਾ ਮੈਂ,
ਬੈਠ ਜਾਓ।
ਪਰ ਬੈਠਣ ਦਾ ਟਾਈਮ ਨਹੀਂ ਹੈਗਾ। ਮੈਂ ਫਟਾਫਟ ਭਾਂਡੇ ਧੋ ਲਾਂ ਪਹਿਲਾਂ, ਫਿਰ ਰੋਟੀ ਸਬਜ਼ੀ ਵੀ ਬਣਾਉਣੀ ਆ। ਚਲੋ ਗਾਇਸ, ਤੁਸੀਂ ਬਣੇ ਰਹੋ ਵਲੌਗ ਦੇ ਨਾਲ, ਮਿਲਦੇ ਆ ਤੁਹਾਨੂੰ ਥੋੜੀ ਦੇਰ ਬਾਅਦ। ਇੱਧਰ ਨਾ ਕੱਲ ਮੈਂ ਸੂਟ ਲੈ ਕੇ ਆਈ ਸੀਗੀ ਗਰਮੀਆਂ ਦੇ, ਕਿਉਂਕਿ ਮੇਰੇ ਕੋਲ ਗਰਮੀਆਂ ਦੇ ਸੂਟ ਹੈ ਨਹੀਂ। ਤੇ ਹੁਣ ਮੈਂ ਆਂਟੀ ਨੂੰ ਦੇ ਕੇ ਆਨੀ, ਕਿਉਂਕਿ ਆਂਟੀ ਨੇ ਪੰਦਰਾਂ ਵੀਹ ਦਿਨ ਲਾ ਦੇਣੇ ਸੀਣ ਨੂੰ। ਇੱਕ ਆ ਰੈੱਡ ਸੂਟ ਸੀਗਾ ਆਲ ਓਵਰ, ਇੱਕ ਆਹ ਗਰਮੀਆਂ ਦਾ ਬਹੁਤ ਹੀ ਪਿਆਰਾ ਮੈਨੂੰ ਲੱਗਿਆ, ਫਰੈਸ਼ ਜਿਹਾ ਕਲਰ ਆ, ਸਮਰੀ ਕਲਰ ਲੱਗਿਆ, ਇਹ ਵੀ ਆਲ ਓਵਰ ਸੂਟ ਆ। ਔਰ ਇੱਕ ਆ ਬਲੈਕ ਕਲਰ ਦਾ ਸੂਟ ਆ, ਇੱਕ ਆ ਲਿਆਂਦਾ ਸੀ ਬਲੈਕ ਕਲਰ ਦਾ, ਇਹਦੇ ਨਾਲ ਆਹ ਵਾਲੀ ਸਲਵਾਰ ਹੈ, ਇਹ ਵਾਲੀ ਸਲਵਾਰ ਹੈ ਇਹਦੇ ਨਾਲ। ਤੇ ਹੁਣ ਮੈਂ ਆਹ ਵਾਲੇ ਤਿੰਨੇ ਸੂਟ ਆਂਟੀ ਨੂੰ ਸੀਣੇ ਦੇਣ ਚੱਲ ਜਾਊਂਗੀ।
ਗਾਇਜ਼, ਹੁਣ ਮੈਂ ਧੋ ਰਹੀ ਹਾਂ ਭਾਂਡੇ ਔਰ ਬਸ ਭਾਂਡੇ ਧੋਣ ਤੋਂ ਬਾਅਦ ਫਟਾਫਟ ਮੈਂ ਕਰੂੰਗੀ ਰੋਟੀ ਸਬਜ਼ੀ ਦੀ ਤਿਆਰੀ। ਜਿਵੇਂ ਕਿ ਤੁਹਾਨੂੰ ਪਤਾ, ਬਟਰ ਚਿਕਨ ਮੈਂ ਚਿਕਨ ਮੈਰੀਨੇਟ ਕਰਕੇ ਰੱਖਿਆ ਹੋਇਆ ਮੈਂ, ਉਹ ਬਣਾਉਣਾ, ਉਹਨੂੰ ਬਹੁਤ ਜ਼ਿਆਦਾ ਟਾਈਮ ਲੱਗਦਾ ਵਾ। ਤੇ ਸ਼ਾਮ ਹੋ ਗਈ ਆ, ਪਾਣੀ ਦੀ ਪਿਆਸ ਲੱਗੀ ਜਾਂਦੀ, ਮੂੰਹ ਹੀ ਸੁੱਕੀ ਜਾ ਰਿਹਾ ਭੱਜ ਦੌੜ ਕਰ ਕਰਕੇ ਨਾ। ਚਲੋ, ਭਾਂਡੇ ਧੋ ਕੇ ਮਿਲਦੀ ਆ ਮੈਂ ਤੁਹਾਨੂੰ। Welcome back guys. ਹੁਣ ਮੈਂ ਬਣਾ ਰਹੀ ਹਾਂ ਰੋਟੀ ਸਬਜ਼ੀ। ਇੱਧਰ ਆਪਣੇ ਬਟਰ ਚਿਕਨ ਦਾ ਮਸਾਲਾ ਰੈਡੀ ਹੋ ਰਿਹਾ। ਇਹ ਮਸਾਲਾ ਹੈ, ਇਸ ਇਹਦੇ 'ਚ ਹਜੇ ਨਮਕ ਮਿਰਚ ਪਾਣਾ ਵਾ। ਇਹਨੂੰ ਚੰਗੀ ਤਰ੍ਹਾਂ ਮੈਂ ਨਾ ਮਸਾਲੇ ਨੂੰ ਪਕਾ ਰਹੀ ਹਾਂ। ਵੈਸੇ ਇਹਨੇ ਤੇਲ ਛੱਡਤਾ ਹੋਇਆ, ਦੇਖੋ, ਆ ਇੱਕ ਮਸਾਲੇ ਨੇ ਤੇਲ ਛੱਡਤਾ, ਬਟ ਇਹਦੇ 'ਚ ਹਜੇ ਨਮਕ ਮਿਰਚ ਸਾਰੇ ਮਸਾਲੇ ਪਾ ਕੇ ਤੇ ਇਹਨੂੰ ਫੇਰ ਤੋਂ ਦੁਬਾਰਾ ਮੈਂ ਉਹ ਕਰੂੰਗੀ, ਪਕਾਉਂਗੀ ਮਸਾਲੇ ਨੂੰ ਚੰਗੀ ਤਰ੍ਹਾਂ, ਵੀ ਕੋਈ ਵੀ ਕਮੀ ਨਹੀਂ ਰਹਿਣੀ ਚਾਹੀਦੀ ਹੈਗੀ, ਕਿਉਂਕਿ ਮੇਰੇ ਬੱਚਿਆਂ ਨੇ ਸਪੈਸ਼ਲ ਫਰਮਾਇਸ਼ ਕੀਤੀ ਹੈ ਕਿ ਮੰਮਾ, ਅਸੀਂ ਬਟਰ ਚਿਕਨ ਖਾਣਾ ਵਾ। ਤੇ ਬਟਰ ਚਿਕਨ ਦੇ ਨਾਲ ਰੋਟੀ ਵਧੀਆ ਲੱਗਦੀ, ਚਾਵਲ ਵਗੈਰਾ ਨਹੀਂ ਵਧੀਆ ਲੱਗਦੇ, ਤੇ ਇਸ ਕਰਕੇ ਮੈਂ ਚਾਵਲ ਨਹੀਂ ਬਣਾਉਂਗੀ। ਤੇ ਮੇਰੇ ਦੇਵ ਜੀ ਵੀ ਆਉਣ ਵਾਲੇ ਆ, ਮੈਂ ਫਟਾਫਟ ਰੋਟੀ ਸਬਜ਼ੀ ਬਣਾ ਲਾਂ। ਗਾਇਜ਼ ਗਾਇਜ਼ ਆਪਣਾ ਬਟਰ ਚਿਕਨ ਬਣ ਰਿਹਾ ਔਰ ਇਹ ਰਿਹਾ ਉਹਦਾ ਸੀਕ੍ਰੇਟ ਇਨਗਰੀਡੀਐਂਟਸ। ਇਹਦੇ ਬਿਨਾ ਆਪਣਾ ਬਟਰ ਚਿਕਨ ਅਧੂਰਾ ਹੈ। ਕੌਣ? ਅੱਛਾ,
ਹੈਗਾ ਕੋਈ ਘਰੇ?
ਆ ਜਾਓ, ਆ ਜਾਓ।
ਕਿਵੇਂ ਹੋ ਗਈ?
ਬੜੀ ਵਧੀਆ ਟਾਈਮ ਤੇ ਆਏ। ਆ ਦੇਖੋ ਕੀ ਬਣ ਰਿਹਾ ਗਾਇਜ਼, ਇੱਧਰ ਮਾਹੀ ਆ ਗਈ ਆ।
ਹੈਲੋ, ਕੀ ਬਣ ਰਿਹਾ?
Butter chicken. ਯਾਰ, ਮੈਨੂੰ ਦੱਸ ਕੇ ਆਂਦੇ, ਮੈਂ ਥੋੜਾ ਜ਼ਿਆਦਾ ਬਣਾਉਂਦੀ।
ਮੈਂ ਖਾਊਂਗੀ ਨਹੀਂ।
ਕਿਉਂ?
ਮੈਂ ਤੁਹਾਨੂੰ ਪਤਾ।
ਥੋੜਾ ਜ਼ਿਆਦਾ ਬਣਾਉਂਦੀ ਮੈਂ।
ਨਹੀਂ ਨਹੀਂ ਨਹੀਂ, ਮੈਂ ਖਾਣਾ ਨਹੀਂ।
ਭਾਜੀ ਤਾਂ ਖਾਣਗੇ।
ਮੈਨੂੰ ਤਾਂ ਤੁਸੀਂ ਠੰਡਾ ਪਾਣੀ ਦੇ ਦਿਓ।
ਹਾਂ, ਮੈਂ ਦਿੰਨੀ ਇੱਕ ਮਿੰਟ।
ਭਾਜੀ ਆਏ ਨਹੀਂ?
ਨਾ ਗਾਇਜ਼, ਆਪਣਾ ਬਟਰ ਚਿਕਨ ਰੈਡੀ ਹੋ ਚੁੱਕਿਆ। ਦੇਖੋ ਕਿੰਨਾ ਸੋਹਣਾ ਬਣਿਆ ਵਾ ਐਨ। ਆਪਾਂ ਤਾਂ ਰੈਸਟੋਰੈਂਟਾਂ ਨੂੰ ਫੇਲ ਕਰਤਾ। ਮੈਂ ਆਪਣੀ ਤਾਰੀਫ ਆਪੀ। ਵੈਸੇ ਰੈਸਪੀ ਕਿਸੇ ਹੋਰ ਦੀ ਹੈ, ਮੈਨੂੰ ਕਿਸੇ ਨੇ ਦੱਸਿਆ ਸੀਗਾ। ਕਿੰਨੇ ਦੱਸਿਆ ਸੀਗਾ, ਉਹ ਮੈਂ ਤੁਹਾਨੂੰ ਬਾਅਦ ਚ ਦੱਸੂੰਗੀ, ਪਰ ਬਹੁਤ ਯਮੀ ਬਣਿਆ ਦੇਖਣ ਨੂੰ। ਦੇਖੋ ਕਿੰਨਾ ਵਧੀਆ ਬਣਿਆ। ਮੈਂ ਬੱਚਿਆਂ ਨੂੰ ਪਾ ਕੇ ਦਿੰਨੀ ਆ ਹੁਣ। ਗਾਇਜ਼, ਹੁਣ ਮੈਂ ਬੱਚਿਆਂ ਨੂੰ ਦਿੰਨੀ ਆ ਬਟਰ ਚਿਕਨ।
ਹੈਲੋ ਅੰਮ੍ਰਿਤ, ਚੱਦਰ ਤੇ ਨਾ ਸਿੱਟਿਓ ਪਲੀਜ਼, ਅੱਜ ਹੀ ਵਿਛਾਈ ਆ ਕਿ ਕੁਝ ਹੋਰ ਵਿਛਾ ਦਾਂ ਹਨਾ ਮੈਂ।
ਅਖਬਾਰ ਵਗੈਰਾ ਵਿਛਾ ਦੋ ਜਾਂ ਫਿਰ ਕੋਈ और चादर बिछा दो।
ਸਾ- ਸਾਰੇ ਕੱਪੜੇ ਅੱਜ ਮੈਂ ਧੋ ਤੇ, ਕੋਈ ਵੀ ਛੱਡਿਆ ਨਹੀਂ ਅੱਜ ਮੈਂ। ਕੀ ਵਿਛਾਵਾਂ?
बताओ टेस्ट करके कैसा बना।
ਟੇਸਟ ਕਰ, ਨੰਬਰ ਦਿਓ ਮੈਨੂੰ। ਯਾਰ ਕੀ ਵਿਛਾਵਾਂ, ਇਹ ਸੁੱਟਣਗੇ ਪੱਕਾ।
ਨਿਊਜ਼ ਪੇਪਰ ਨਹੀਂ ਆ, ਟਾਵਲ ਜਾਂ ਕੁਝ ਏਦਾਂ ਦਾ ਕੋਈ ਚੀਜ਼।
ਇਹ ਵੀ ਧੋਤਾ, ਸਾਰੇ ਅੱਜ ਮੈਂ ਕੱਪੜੇ ਧੋਤੇ।
ਹੂੰ।
ਹੈਲੋ, ਚੱਕੀ ਮਾੜੀ ਜਿਹੀ ਪਲੇਟ। ਚਲੋ, कैसा बना? Ten point ten ten point ten ਤੂੰ
wow. Thank you. Amrit कैसा बना?
ਹੈ
Six point.
ਕਿੰਨੇ? Six point five.
ਅੱਛਾ, ਉਹ ਤਾਂ ਚਲੋ ਤੁਹਾਨੂੰ ਪਤਾ, ਕੋਈ ਨਹੀਂ।
ਚਲੋ, ਇੰਜੋਏ your ਮੀਲ।
ਅੱਜ ਗੁੱਸੇ ਹੈ ਨਾ ਤਾਂ ਨੰਬਰ ਘੱਟ ਦਿੱਤੇ।
ਗੁੱਸੇ ਹੈ, ਹਾਂ।
ਬਹੁਤ ਟੇਸਟੀ ਬਣਿਆ ਬਟਰ ਚਿਕਨ ਅੱਜ।
ਸੱਚੀ ਅੱਜ ਤਾਂ ਮੈਨੇ ਵੱਟ ਕੱਢਤੇ। ਵੈਸੇ ਬਾਈ ਦਾ ਵੇ ਗਾਇਜ਼, ਇਹ ਮਾਹੀ ਦੀ ਰੈਸਪੀ ਹੈ, ਮੈਂ ਦੱਸਦਾ, ਮੈਂ ਕਿਸੇ ਦਾ ਕ੍ਰੈਡਿਟ ਖੁਦ ਨਹੀਂ ਲੈਂਦੀ।
ਪਰ ਦੀਦੀ ਨੇ ਅੱਜ ਬਹੁਤ ਟੇਸਟੀ ਬਣਾਇਆ ਸੱਚੀ, ਜਿੱਦਾਂ ਮਾਰਕੀਟ 'ਚ ਬਟਰ ਚਿਕਨ ਮਿਲਦਾ ਬਿਲਕੁਲ ਉੱਦਾਂ ਦਾ ਹੀ।
ਉਸ ਤੋਂ ਵੀ ਜ਼ਿਆਦਾ ਵਧੀਆ ਲੱਗ ਰਿਹਾ ਮੈਨੂੰ ਤਾਂ ਹਨਾ।
ਹਾਂ ਬਈ ਉਹ ਉਹਦੇ ਵਿੱਚ ਨਾ ਇਹ ਹੁੰਦਾ ਮਸਾਲੇ ਜੇ ਕੁਝ ਜ਼ਿਆਦਾ ਹੀ ਹੁੰਦੇ ਆ, ਤੇਲ ਜ਼ਿਆਦਾ ਹੁੰਦਾ।
ਤੇਲ ਵੀ ਜ਼ਿਆਦਾ ਹੁੰਦਾ।
ਇਹ ਘਰ ਦਾ ਬਣਿਆ ਹੋਇਆ, ਹਰ ਇੱਕ ਚੀਜ਼ ਪ੍ਰੋਪਰ ਆ। ਬਹੁਤ ਟੇਸਟੀ।
ਜੀ ਦੱਸ ਦਿਓ ਕਿਵੇਂ ਦਾ ਬਣਿਆ। ਹੂੰ।
ਵਧੀਆ ਬਣਿਆ।
ਤੁਸੀਂ ਵੀ ਕਹਿ ਦੋ ਕਿਵੇਂ ਦਾ ਬਣਿਆ।
ਔਰ ਉਹ ਗਲ ਵੀ ਗਿਆ ਹਨਾ,
ਵਧੀਆ ਬਣਿਆ।
ਹੂੰ, ਅੱਛਾ, ਮੈਰੀਨੇਸ਼ਨ ਦੇ ਵਿੱਚ ਵਧੀਆ ਨਾ, ਮੈਰੀਨੇਟ ਵਧੀਆ ਹੋ ਜਾਂਦਾ।
ਕਿਉਂਕਿ ਮੈਂ ਸਵੇਰੇ ਕਰਕੇ ਰੱਖਤਾ ਸੀਗਾ।
ਆਹ ਕੀ ਚੀਜ਼ ਹੈ?
ਜੇ ਤੁਸੀਂ ਤੁਸੀਂ ਖਾਓਗੇ ਨਹੀਂ ਮੈਨੂੰ ਲੱਗਦਾ।
ਪੋਟਾ।
ਹੂੰ ਮਾਹੀ
ਆ ਕੀ ਮਾੜਾ ਜਿਹਾ ਖਾ ਕੇ ਮੈਂ।
ਪੈਰੀ ਖਾ ਲੂਗਾ।
ਮਾਹੀ ਦੇ।
ਖਾ ਕਹਿੰਦੇ ਖਾ ਕੇ ਦੇਖਦਾ ਅੱਜ ਮਾੜਾ ਜਿਹਾ।